3 ਮਹੀਨਿਆਂ ਦੀ ਇਹ ਗੱਭਣ ਆ ਸੱਜਣੋ ਝੋਟੀ, ਕਿਉਂਕਿ ਆਪਣੇ ਮਿੱਤਰਾਂ ਦੀ ਡਿਮਾਂਡ ਰਹਿੰਦੀ ਆ ਵੀ ਕੋਈ ਤੋਕੜ ਗੱਭਣ ਚੰਗੀ ਬਣਨ ਵਾਲੀ ਝੋਟੀ ਦਿਖਾਓ ਸਾਨੂੰ, ਕਿਉਂਕਿ ਇਹ ਬਣਨ ਵਾਲੀ ਆ ਸੱਜਣੋ, ਡਬਲ ਰੁਪਈਆਂ ਦਾ ਹੋਣ ਵਾਲਾ ਕਾਰੋਬਾਰ ਆ ਇਹ ਜਿਹੜੀ ਇਹ ਝੋਟੀ ਆ। ਤੇ ਇੱਧਰ ਤੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਰਿੰਗ ਸਿੰਗ ਆ। ਤੇ ਬਿਊਟੀ 'ਚ ਜੇ ਮੈਂ ਕਹਿਦਾ ਨਾ, ਕੋਈ ਸੱਜਣੇ ਨੂੰ ਮੇਲੇ 'ਚ ਵੀ ਖੜੀ ਕਰਦੇ ਸੱਜਣੋ ਨਾ, ਕੋਈ ਮੇਲੇ 'ਚ ਵੀ ਇਹ ਝੋਟੀ ਨੂੰ ਬਾਹਰ ਨਹੀਂ ਕਰ ਸਕਦਾ। ਬਾਕੀ ਡਿਟੇਲ ਆ ਜੋ ਬਾਈ ਨਾਲ ਕਰਦੇ ਆ ਗੱਲਬਾਤ। ਪਿੱਛੇ ਇਹਦੇ ਕੱਟੀ ਐ, ਪੰਡਤ ਦਾ ਕਹਿੰਦਾ ਮੀਣੀ ਆ, ਪਰ ਹਲੇ ਇਹਨੇ ਸਿੰਗ ਸੁੰਗ ਕੱਢੇ ਨਹੀਂ। ਤੁਸੀਂ ਨੇੜੇ ਜਾ ਕੇ ਦੇਖ ਸਕਦੇ ਹੋ। ਬਾਕੀ ਨਾ ਕੁਆਲਿਟੀ ਝੋਟੀ ਦੀ ਚੰਗੀ ਐ।
ਸੱਜਣੋ,
ਇਹਨੂੰ ਚਲਾ ਦੀ।
ਇੱਧਰ ਚਲਾਓ ਬੇਟਾ, ਇੱਧਰ, ਇੱਧਰ।
ਬਾਕੀ ਜਦੋਂ ਤੁਰੂਗੀ ਸੱਜਣੋ, ਇਹਦੀ ਜੱਜਮੈਂਟ ਹਵਾਨੇ ਦੀ ਕਰ ਲਿਓ, ਕਿਉਂਕਿ ਥਣ ਥਣੌਟ ਦੀ ਗੱਲ ਕਰਾਂ ਤਾਂ ਦੂਹਰਾ ਥਣ ਲੱਗਿਆ, ਚੰਗਾ ਥਣ ਲੱਗਿਆ ਝੋਟੀ ਦੇ। ਤੇ ਬਾਕੀ ਸਾਫ ਸੁਥਰੀ ਝੋਟੀ ਆ ਸੱਜਣੋ। ਰੇਟ ਬਾ ਘੁਮਾ ਲਓ ਜੀ। ਰੇਟ ਸੱਜਣੋ ਬਣ ਜਾਂਦਾ ਹੁੰਦਾ, ਕਿਉਂਕਿ ਵਪਾਰੀ ਦਾ ਹੱਕ ਹੁੰਦਾ ਰੇਟ ਮੰਗਣ ਦਾ। ਬਾਕੀ ਝੋਟੀ ਆ, ਮੀਣੀਆਂ ਮਿਲਦੀਆਂ ਬਹੁਤ ਰੇਅਰ ਨੇ।
ਉਹ ਕੱਟੀ ਆ ਲੈ ਇਧਰ।
ਤੇ ਰੇਟ ਸੱਜਣੋ ਬਣ ਜਾਂਦਾ ਹੁੰਦਾ, ਬਾਈ ਨਾਲ ਗੱਲਬਾਤ ਕਰ ਲਿਓ। ਫੋਨ ਚਲਾਤਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਪਹੁੰਚੇ ਆਂ ਵੀਡੀਓ ਬਣਾਉਣ ਆਪਾਂ ਮੰਡੀ ਫ਼ਤਹਿਆਬਾਦ, ਜਿਹੜੀ ਕਿ ਸੱਜਣੋ ਹਰਿਆਣੇ 'ਚ ਲੱਗਦੀ ਆ, ਮਸ਼ਹੂਰ ਮੰਡੀ ਆ ਫ਼ਤਹਿਆਬਾਦ। ਇਹ ਰਤੀਏ ਸ਼ਹਿਰ ਤੋਂ ਅੱਗੇ ਲੰਘ ਕੇ ਨਾ, ਜਦੋਂ ਸੱਜਣੋ ਆਪਾਂ ਫ਼ਤਹਿਆਬਾਦ ਨੂੰ ਜਾਂਦੇ ਆ, ਫ਼ਤਹਿਆਬਾਦ ਤੋਂ ਰਤੀਆ ਰੋਡ ਤੇ 4-5 ਕਿਲੋਮੀਟਰ ਸ਼ਹਿਰ ਤੋਂ ਬਾਹਰ ਹੀ ਮੇਨ ਹਾਈਵੇ ਤੇ ਸੱਜੇ ਹੱਥ ਲੱਗਦੀ ਆ ਸੱਜਣੋ। ਲੱਗਦੀ ਆ ਇਹ ਮੰਡੀ ਹਰ ਐਤਵਾਰ ਲੱਗਦੀ ਆ, ਹਰ ਸੰਡੇ ਲੱਗਦੀ ਆ, ਕਿਉਂਕਿ ਪਹਿਲਾਂ ਮੰਡੀ ਬੰਦ ਸੀ, ਹੁਣ ਤਕਰੀਬਨ ਮੇਰਾ ਖਿਆਲ ਆ ਤੀਜੀ ਚੌਥੀ ਮੰਡੀ ਭਰੀ ਆ, ਦੁਬਾਰੇ ਮੰਡੀਆਂ ਲੱਗ ਗਈਆਂ ਭਰਨ। ਤੇ ਬਾਕੀ ਅੱਜ ਤੁਹਾਨੂੰ ਹਰਿਆਣੇ ਦੇ ਜਾਨਵਰ ਦਿਖਾਵਾਂਗੇ, ਹਿਸਾਰ ਇਲਾਕੇ ਦੀਆਂ ਮਹੀਆਂ ਤੋਂ ਸਟਾਰਟ ਕਰਾਂਗੇ ਆਪਾਂ ਬਲੌਗ ਬਣਾਉਣਾ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਤੁਹਾਨੂੰ ਦਿਖਾਉਣੇ ਆ ਚੰਗੀਆਂ ਚੰਗੀਆਂ ਝੋਟੀਆਂ। ਲੈ ਸੱਜਣੋ, ਪਹਿਲੀ ਝੋਟੀ ਲੱਗਿਆ ਫ਼ਤਹਿਆਬਾਦ ਮੰਡੀ ਤੋਂ ਦਿਖਾਉਣ ਆਪਾਂ, ਮੀਣੀ ਝੋਟੀ ਆ। ਇੱਕ ਵਾਰ ਝੋਟੀ ਤੇ ਕੈਮਰਾ ਮਾਰਦਾ, ਫਿਰ ਤਾਂ ਲਾਣੇਦਾਰ ਨਾਲ ਕਰਾਉਂਗਾ ਗੱਲ। ਝੋਟੀ ਚੰਗੀ ਆ ਸੱਜਣੋ, ਜਾਤ ਕੁਆਲਿਟੀ ਚੰਗੀ ਆ। ਸਿੰਗ ਦੀ ਗੱਲ ਕਰਾਂ ਨਾ, ਬਿਲਕੁਲ ਛੋਟਾ ਸਿੰਗ ਹੈ। ਤੇ ਬਾਕੀ ਲਾਣੇਦਾਰ ਨਾਲ ਗੱਲਬਾਤ ਕਰਾ ਦਾਂਗੇ। ਇੱਕ ਵਾਰ ਨਾ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਝੋਟੀ, ਤੇ ਬਾਕੀ ਡਿਟੇਲ ਇਹਦੀ ਆਪਾਂ ਸਾਰੀ ਪੁੱਛ ਲਾਂਗੇ।
ਮੀਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲਾ ਦੇ ਫਿਰ ਪੁੱਛ। ਲੈ ਇੱਧਰ ਤੋਂ ਸੱਜਣੋ ਨਾ ਜਾਨਵਰ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ
ਅਰੇ ਲੈ ਮੀਣੀ ਲੈ ਲੈ, ਕੇ ਲੈ ਲੈ, ਚਾਹ ਪੀ।
ਬੈਕ ਤੋਂ ਲੇਵਾ ਦੇਖ ਸਕਦੇ ਹੋ, ਉੱਤੋਂ ਪੁੱਠੇ ਦੀ ਚੌੜਾਈ ਦੇਖ ਸਕਦੇ ਹੋ। ਦਰਮਿਆਨੇ ਕੱਦ ਕਾਠ ਚ ਸੱਜਣੋ ਚੰਗੀ ਝੋਟੀ ਆ, ਕਿਉਂਕਿ ਇਹ ਹਿਸਾਰ ਇਲਾਕੇ ਦੇ ਜਾਨਵਰ ਨੇ, ਮੀਰ
ਮੀਣੀ ਦੇਖੋ, ਮੀਣੀ।
ਚੰਗੇ ਏਰੀਏ ਦਾ ਮਾਲ ਹੈ।
ਫ਼ਤਿਹਾਬਾਦ ਦਿੱਲੀ ਦਾ ਕੁਤਬ ਮੀਨਾਰ ਦੇਖੋ।
ਆਪਾਂ। ਹਾਂ ਜੀ, ਨਾਮ ਦੱਸੋ ਜੀ।
ਰਾਜਕੁਮਾਰ ਸ਼ਰਮਾ।
ਕਿਹੜਾ ਪਿੰਡ ਆ ਜੀ?
ਹਿਸਾਰ ਕੇ ਪਾਸ ਪਿੰਡ ਮੀਰਕਾ।
ਕਿਹੜਾ ਸੂਆ ਇਹ ਝੋਟੀ ਦਾ ਜਿਹੜੀ?
ਦੂਜੇ ਸੂਏ।
ਦੂਜੇ ਸੂਏ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
आज छठा दिन है।
ਦੁੱਧ ਕਿੰਨਾ ਕੁ ਤਿਆਰ ਹੋਊਗਾ ਹੁਣ?
ये दूध है 15 ਲੀਟਰ।
15 ਲੀਟਰ ਤਿਆਰ ਹੈ।
हाँ।
14 ਤਲਾ ਦਾਂਗੇ ਆਪਾਂ ਜੇ ਕੋਈ ਆਉਂਦਾ ਹੈ।
तो ਕਦੇ 7 ਕਿਲੋ ਚਲਾ ਜਾ, 15 15 बताऊं मैं, 20 ਕਿਲੋ बताऊं।
ਬੱਚਾ ਕੀ ਹੈ ਨਾਲ ਇਹਦੇ?
ਨੀਚੇ ਕੱਟੀ ਮੀਣੀ।
ਪਿੱਛੇ ਵੀ ਕੱਟੀ ਹੈ।
ਪਿੱਛੇ ਵੀ।
ਹਜੇ ਤਾਂ ਮੀਣੀ ਕਿੱਥੇ ਹੋ ਗਈ, ਸਿੰਗ ਤਾਂ ਉਹਦੇ ਆਏ ਨਹੀਂ ਅਜੇ।
आज ਦੇਖ ਲੈ, ਨਿਸ਼ਾਨ ਵੀ ਸਿੰਗ ਐਸੇ ਹਲਦੇ हैं ਥੋੜੇ ਥੋੜੇ। ਹਾਂ।
ਜੰਮਦੀ ਮੀਣੀ ਬਣ।
ਜੰਮਦੀ ਮੀਣੀ ਹੁੰਦੀ, ਮੀਣੀ।
ਰੇਟ ਇਹਦਾ ਫਿਰ?
ਰੇਟ का 1,25,000 रुपए।
ਰੇਟ ਹੈਂ?
ਦੇਣੀ ਇੱਕ ਪੰਜ ਦੀ ਹੈ। ਇੱਕ ਪੰਜ ਦੀ।
ਲੱਖ ਦੇ ਅੰਦਰ ਨਹੀਂ ਦਿੰਦਾ?
ਨਾ।
ਹੈਂ? ਚੱਲ ਨੰਬਰ ਬਤਾ ਦੇ।
9813726457।
ਇੱਕ ਵਾਰੀ ਫਿਰ ਬੋਲੋ।
98 100।
37 26 457।
ਤੋਰੀਂ ਬਾਈ ਖੋਲ ਕੇ ਇੱਕ ਵਾਰੀ। ਲੈ ਸੱਜਣੋ, ਪਿੱਛੇ ਇਹਦੇ ਕੱਟੀ ਐ, ਪੰਡਤ ਦਾ ਕਹਿੰਦਾ ਮੀਣੀ ਆ, ਪਰ ਹਲੇ ਇਹਨੇ ਸਿੰਗ ਸੁੰਗ ਕੱਢੇ ਨਹੀਂ। ਤੁਸੀਂ ਨੇੜੇ ਜਾ ਕੇ ਦੇਖ ਸਕਦੇ ਹੋ। ਬਾਕੀ ਨਾ ਸੱਜਣੋ, ਕੁਆਲਿਟੀ ਝੋਟੀ ਦੀ ਚੰਗੀ ਐ।
ऐसे ਹਲਦੇ ਨੇ।
ਇਹਨੂੰ ਚਲਾ ਦੀਂ।
इधर चलाओ बेटा, इधर, इधर।
ਬਾਕੀ ਜਦੋਂ ਤੁਰੂਗੀ ਸੱਜਣੋ, ਇਹਦੀ ਜੱਜਮੈਂਟ ਹਵਾਨੇ ਦੀ ਕਰ ਲਿਓ, ਕਿਉਂਕਿ ਥਣ ਥਣੌਟ ਦੀ ਗੱਲ ਕਰਾਂ ਤਾਂ ਦੂਹਰਾ ਥਣ ਲੱਗਿਆ, ਚੰਗਾ ਥਣ ਲੱਗਿਆ ਝੋਟੀ ਦੇ, ਤੇ ਬਾਕੀ ਸਾਫ ਸੁਥਰੀ ਝੋਟੀ ਆ ਸੱਜਣੋ। ਰੇਟ ਬਾ ਘੁਮਾ ਲਓ ਜੀ। ਰੇਟ ਸੱਜਣੋ ਬਣ ਜਾਂਦਾ ਹੁੰਦਾ, ਕਿਉਂਕਿ ਵਪਾਰੀ ਦਾ ਹੱਕ ਹੁੰਦਾ ਰੇਟ ਮੰਗਣ ਦਾ। ਬਾਕੀ ਝੋਟੀ ਆ, ਮੀਣੀਆਂ ਮਿਲਦੀਆਂ ਬਹੁਤ ਰੇਅਰ ਨੇ।
ਉਹ ਕੱਟੀ ਵਾਲੇ ਇਧਰ।
ਤੇ ਰੇਟ ਸੱਜਣੋ ਬਣ ਜਾਂਦਾ ਹੁੰਦਾ, ਬਾਈ ਨਾਲ ਗੱਲਬਾਤ ਕਰ ਲਿਓ ਫੋਨ ਤੇ ਤੁਸੀਂ। 1,05,000 ਬਾਈ ਇਹਦੀ ਡਿਮਾਂਡ ਕਰਦਾ ਹੈ। ਕਿਉਂਕਿ ਮੇਨ ਗੱਲ ਹੈ ਨਾ ਜਿਹੜੀ ਇਹ ਝੋਟੀ ਦਾ, ਜਿਹੜੇ ਇਲਾਕੇ ਦੀਆਂ ਮਹੀਆਂ ਨੇ, ਇਲਾਕਾ ਬਾਹਲਾ ਚੰਗਾ ਸੱਜਣੋ, ਹਿਸਾਰ ਏਰੀਏ ਦੀਆਂ ਝੋਟੀਆਂ ਨੇ। ਆਜੋ ਅੱਗੇ ਹੋਰ ਦਿਖਾਉਣੇ ਆ ਝੋਟੀਆਂ ਤੁਹਾਨੂੰ ਆਪਾਂ, ਜੁੜੇ ਰਹੋ ਬਲੌਗ ਨਾਲ ਐਂਡ ਤੱਕ, ਸਕਿੱਪ ਨਾ ਕਰਿਓ ਵੀਡੀਓ ਨੂੰ। ਫ਼ਤਹਿਆਬਾਦ ਮੰਡੀ 'ਚ ਨਾ ਸੱਜਣੋ ਆਪਾਂ ਬਲੌਗ ਦੇ ਸਟਾਰਟਿੰਗ 'ਚ ਹੀ ਦਿਖਾਉਣੇ ਹੁੰਦੇ ਆ, ਹਿਸਾਰ ਇਲਾਕੇ ਦੀਆਂ ਝੋਟੀਆਂ ਦਿਖਾਉਣੇ ਹੁੰਦੇ ਆ। ਇਹ ਤਾਂ ਆ ਗਈ ਪਹਿਲਣ ਕੱਟੀ ਆ ਗਈ ਸੱਜਣੋ, ਮੂੰਹੋਂ ਦੋ ਦੰਦ ਆ। ਤੇ ਆਹ ਦੋਨੇ ਕੱਟੀਆਂ ਨੇ ਨਾ ਜਿਹੜੀਆਂ, ਇਹ ਛੇ ਛੇ ਦੰਦ ਨੇ, ਦੂਜਾ ਸੂਆ ਨੇ। ਮੀਰਕਾ ਵਾਲੇ ਪੰਡਤਾਂ ਦੀਆਂ ਝੋਟੀਆਂ ਦਿਖਾਵਾਂਗੇ। ਆਜੋ ਪਹਿਲਾਂ ਪੰਡਤ ਜੀ ਨਾਲ ਗੱਲਬਾਤ ਕਰਾਉਣੇ ਆ, ਫੋਨ ਨੰਬਰ ਪੁੱਛਦੇ ਆ ਤੇ ਫਿਰ ਕੱਲੀ ਕੱਲੀ ਖੋਲ ਕੇ ਤੋਰਾਂਗੇ ਤੇ ਉਹਦੀ ਡਿਟੇਲ ਵੀ ਪੁੱਛਾਂਗੇ।
15-20 की बताओ।
ਹੋਰ ਪੰਡਤ ਜੀ ਠੀਕ ਹੋ?
नमस्कार जी।
ਚੜ੍ਹਦੀ ਕਲਾ ਹੈ?
हाँ जी, मौज।
ਪਿੰਡ ਕਿਹੜਾ ਆਪਣਾ?
ਪਿੰਡ ਹੈ ਜੀ ਮੀਰਕਾ, ਹਿਸਾਰ ਦੇ ਪਾਸ।
ਹਿਸਾਰ ਦੇ ਨੇੜੇ।
हाँ जी, हाँ जी।
ਲੈ ਸੱਜਣੋ, ਜੇ ਗੱਲ ਕਰਾਂ ਨਾ ਇਹ ਇਲਾਕੇ ਦੀ, ਐ ਮੰਨ ਲਓ ਦੁੱਧ ਵਾਲੀਆਂ ਮਹੀਆਂ ਦਾ ਇਲਾਕਾ, ਚੰਗਾ ਇਲਾਕਾ। ਜਿਹੜੀ ਆ ਪਹਿਲੀ ਕੱਟੀ ਖੜੀ ਆ 1 ਨੰਬਰ ਤੇ, ਇਹਦਾ ਸੂਆ ਕਿਹੜਾ?
या जी पहलन है जी, ਦੰਦੋਂ ਦੁੱਗੀ है, 10 लीटर दूध ठंडा तैयार है बच्चा समेत।
ਬੱਚਾ ਕੀ ਹੈ ਇਹਦੇ ਨਾਲ?
कट्टा है जी।
ਪਿੱਛੇ ਇਹਦੇ ਕੱਟਾ।
हाँ जी।
ਇਹਦਾ ਰੇਟ ਜਮਾ ਫਿਕਸ ਰੇਟ ਦੱਸ ਦੀਂ ਜਮਾ।
इसका रेट तो करवाओ तो 1.5 है, लेना देनी 85,000 रुपए देनी है।
85 ਦੀ?
हाँ जी।
80 ਦੀ ਦੇ ਦਾਂਗੇ ਮੌਕੇ ਤੇ।
1000-2000 की ਸੌਂਹ कोनी।
ਹਾਂ?
1000-2000।
ਕੋਈ ਗੱਲ ਨਹੀਂ ਪੰਡਤਾ, ਪਤਾ ਕਿ ਪੰਜਾਬ ਵਾਲੇ ਨਾ ਜਦੋਂ ਕਰਦੇ ਨੇ ਤੈਨੂੰ ਐਡੀ ਦੂਰੋਂ ਫੋਨ ਕਰ ਲਿਆ ਕਰ, ਮਾਣ ਤਾਨ ਕਰਿਆ ਕਰ।
ਕਰਾਂਗੇ, ਕਰਾਂਗੇ।
ਹੈਂ? ਹਾਂ, ਮਾਣ ਤਾਨ ਆਵੇਗਾ।
ਕਰਾਂਗੇ, ਆਏ तो होएगा।
ਨੰਬਰ ਬੋਲ ਦੇ ਤੇਰਾ।
ਨੰਬਰ ਹੈ ਜੀ 9671791393।
ਇੱਕ ਵਾਰੀ ਫਿਰ ਬੋਲ। ਹੌਲੀ ਬੋਲ, ਹੌਲੀ ਮਾੜਾ ਜਿਹਾ, ਉਹਨਾਂ ਨੂੰ ਸਮਝ ਨਹੀਂ ਆਉਂਦੀ।
96717।
ਹਾਂਜੀ।
91393।
ਖੋਲ ਕੇ ਤੋਰ ਕੇ ਦਿਖਾ ਦਿਓ। ਲੈ ਕੱਟੀ ਜਿਹੜੀ ਨਾ ਸੱਜਣੋ ਲੱਗਿਆ ਤੋਰਨ, ਮੂੰਹੋਂ ਦੋ ਦੰਦ ਐ। ਜੇ ਥਣ ਥਣੌਟ ਦੀ ਗੱਲ ਕਰਾਂ, ਗੈਪ ਦੀ ਕਰਾਂ ਸੱਜਣੋ, ਚਾਰੋਂ ਥਣ ਵਧੀਆ ਨਿਖੜਵੇਂ ਗੈਪ ਤੇ ਲੱਗੇ ਨੇ। ਤੇ ਕੱਦ ਕਾਠ ਕਿਉਂਕਿ ਛੋਟਾ, ਦਰਮਿਆਨੇ ਕੱਦ ਚ ਆ, ਛੋਟੀ ਜੀ ਕੱਟੀ ਆ, ਹਜੇ ਇਹਨੇ ਬਣਨਾ ਅੱਗੇ ਜਾ ਕੇ, ਕਿਉਂਕਿ ਹਜੇ ਇਹ ਨਾ ਮੂੰਹੋਂ ਦੋ ਦੰਦ ਹੀ ਐ। 10 ਕੁ ਕਿਲੋ ਦੁੱਧ ਨੈਟ ਰੈਡੀ ਕਹਿੰਦੇ ਨੇ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਤੁਸੀਂ ਲੈ ਲਿਓ। ਬਾ ਘੁਮਾ ਲਓ ਜੀ। ਜੇ ਇਹਨਾਂ ਦੇ ਸਿੰਗ ਸੁੰਗ ਦੀ ਗੱਲ ਕਰਾਂ ਨਾ ਸੱਜਣੋ, ਐ ਰਿੰਗ ਸਿੰਗ ਆ ਬਿਲਕੁਲ, ਜਿਵੇਂ ਆਪਾਂ ਕਹਿ ਦੇਣਾ ਨਾ ਵੀ ਰੁਪਈਆ ਵੀ ਨਹੀਂ ਟੱਪਦਾ ਨਾ, ਉਹ ਗੱਲਬਾਤ ਆ, ਰਿੰਗ ਸਿੰਗ ਆ ਬਿਲਕੁਲ। ਅੱਗੇ ਤੋਂ ਮੈਂ ਮੂੰਹ ਮੱਥਾ ਵੀ ਦਿਖਾ ਦੂੰਗਾ ਇਹਦਾ। ਤੇ ਚੰਗੀ ਕੱਟੀ ਆ। ਮੇਨ ਗੱਲ ਆ ਜਿਹੜੀ ਸੱਜਣੋ, ਇਹ ਏਰੀਆ ਨਾ ਜਿਹੜਾ ਹਿਸਾਰ ਏਰੀਆ, ਇਧਰੋਂ ਬੈਕ ਵੀ ਥਣ ਥਣੌਟ ਦੇਖ ਲਓ, ਹਿਸਾਰ ਏਰੀਆ ਜਿਹੜਾ, ਹਿਸਾਰ ਏਰੀਆ 'ਚ ਚੰਗਾ ਡੰਗਰ ਆ, ਦੁੱਧ ਨੂੰ ਮੰਨੇ ਜਾਂਦੇ ਨੇ, ਕਿਉਂਕਿ ਮੋਹਰਾ ਨਸਲ ਦੇ ਚੰਗੇ ਨਗੀਨੇ ਪਾਏ ਜਾਂਦੇ ਨੇ ਇਹ ਇਲਾਕੇ 'ਚ। ਤੇ ਅੱਗੇ ਤੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ। ਤੇ ਆ ਜਿਹੜੀ 2 ਨੰਬਰ ਤੇ ਖੜੀ ਆ ਪੰਡਤ ਜੀ?
2 नंबर है जी, दूजे सुए।
ਦੂਜਾ ਸੂਆ, ਦੰਦਾਂ 'ਚ ਹੀ ਆ ਇਹ ਵੀ?
ਦੰਦੋਂ ਛਿੱਗੀ है।
ਛੇ ਦੰਦ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
इसके सुई हो गया आज 15 दिन।
ਇਹ ਥੱਲੇ ਤਾਂ ਫਿਰ ਤਿਆਰ ਹੀ ਹੋਊ ਦੁੱਧ।
हाँ जी, 13 लीटर दूध तैयार है।
13 ਲੀਟਰ ਤਿਆਰ ਹੈ।
हाँ जी।
ਉਹ ਇੱਕ ਗੱਲ ਪੰਡਤ ਜੀ ਦੀ ਮੈਨੂੰ ਸੱਜਣੋ ਚੰਗੀ ਲੱਗੀ, ਇਹਨਾਂ ਨੇ ਕੋਈ 15, 16, 17 ਨਹੀਂ ਆਖਿਆ, ਕਿਉਂਕਿ ਜਿੰਨਾ ਕੁ ਆਈਡੀਆ ਓਨੀ ਕੁ ਗੱਲ ਹੀ ਦੱਸੀ ਹੈ।
ना फिर आपने 20 बतावा और 16 पाओ, उसमें कोई फायदा थोड़ी।
ਹਾਂ, ਉਹਦਾ ਕੋਈ ਫਾਇਦਾ ਨਹੀਂ, ਚਾਹੇ ਕਿਲੋ ਕਿਉਂਕਿ ਤੈਨੂੰ ਪਤਾ ਕਈ ਵਾਰ ਸੱਜਣ ਤੇਰੇ ਕੋਲ ਘਰੇ ਵੀ ਜਾਨਵਰ ਲੈਣ ਆ ਸਕਦਾ।
13 लीटर दूध है जी। ਬਹੁਤ
ਹਾਂ, ਵੀ ਉਹ ਕੱਚੀ ਜੀ ਗੱਲ ਨਾ ਹਨਾ ਨਿਕਲੇ ਬੰਦਾ।
घर बरगी बात है ਇੱਥੇ ਵੀ ਆਪਣੀ।
ਹਾਂ, ਇੱਥੋਂ ਵੀ ਗਾਰੰਟੀ ਵਾਲੀ ਗੱਲ ਹੀ ਆ।
बिल्कुल, बिल्कुल। न्यू को ने इस कट्टी में 15 बता सकूं था पहले के, 12 बता सकूं था, कोई फायदा है?
ਨਾ ਇੱਕ ਗੱਲ ਤਾਂ ਹੈਗੀ ਆ ਸੱਜਣੋ, ਪਿਛਲੀ ਮੰਡੀ ਤੋਂ ਪਿਛਲੀ ਮੰਡੀ ਆਪਾਂ ਪੰਡਤ ਜੀ ਤੋਂ ਨਾ ਇੱਕ ਝੋਟੀ ਦਵਾਈ ਸੀ ਬੰਦੇ ਨੂੰ, ਉਹ ਪੰਡਤ ਜੀ 16 ਕਿਲੋ ਦੁੱਧ ਕੱਢੀ ਜਾਂਦੇ, ਤੁਸੀਂ 16 ਕਿਲੋ।
मैं तो कहा था आपने, मैं 16-17 लीटर तैयार दूजे थी।
ਦੂਜਾ ਸੂਆ ਝੋਟੀ ਦੀ ਹੈ ਨਾ? ਲੈ ਇਹਨੂੰ ਖੋਲ ਕੇ ਤੋਰ ਕੇ ਦਿਖਾ ਦਿਓ। ਲੈ ਇਹ ਝੋਟੀ ਆ ਜਿਹੜੀ ਸੱਜਣੋ, ਦੂਜਾ ਸੂਆ ਝੋਟੀ ਆ, ਮੂੰਹੋਂ ਛੇ ਦੰਦ ਆ। ਕਿਉਂਕਿ ਜਾਤ ਕੁਆਲਿਟੀ ਦੀ ਗੱਲ ਕਰਾਂ, ਰੰਗ ਰੁੰਗ ਦੀ ਗੱਲ ਕਰਾਂ, ਰੰਗ
देनी क्यों नहीं यार, देने वास्ते ले रखी मैं।
ਚੰਗੀ ਕੁਆਲਿਟੀ ਆ ਸੱਜਣੋ, ਪਰ ਬੰਦ ਲੇਵੇ ਦੀ ਆ, ਲੇਵਾ ਜ਼ਰੂਰ ਟਾਈਟ ਦਿਖਾਉਂਦੀ ਆ ਥੋੜਾ ਜਿਹਾ, ਬਾ ਘੁਮਾ ਲਓ ਜੀ। ਤੇ ਕੱਦ ਕਾਠ ਦੀ ਗੱਲ ਕਰਾਂ, ਕੱਦ ਕਾਠ ਸੱਜਣੋ ਚੰਗਾ ਤੇ ਰੰਗ ਰੁੰਗ ਵੀ ਚੰਗਾ ਤੇ ਸਿੰਗ ਦੀ
ਕੁਆਲਿਟੀ ਲੈ ਰੱਖੀ ਯਾਰ, ये ਆਪਾਂ ਮੈਂ ਇਹ ਬਾਤ ਨਾ ਕਹਿ ਯਾਰ ਤੂੰ।
ਤੇ ਰੇਟ ਆਪਾਂ ਕਿੰਨਾ ਇਹਦਾ ਕੀ ਰੇਟ ਕਰਦੇ ਆ ਲੈਣ ਦੇ ਨਾਲ?
ਇਹਦਾ ਵੀ ਪੁੱਛ ਲਾਂਗੇ और बताओ और के मेरे पास है। इसके है जी 1,05,000 रुपए।
ਇੱਕ ਪੰਜ ਤਾਂ ਜ਼ਿਆਦੇ ਆ, ਫਿਕਸ ਰੇਟ ਦੱਸ ਦੇ ਜਮੀ।
फिक्स रेट है जी 95,000 रुपए इसके।
90 90 ਦੀ ਹੋ ਜੂ।
90 90 ही दे दें।
ਹਾਂ, ਇਹਦਾ ਕਰ ਦਿਆ ਕਰ ਮਾਣ ਤਾਣ।
करांगे तो, कोई आओगा तो कराएंगे।
ਤੀਜੇ ਨੰਬਰ ਵਾਲੀ ਦਾ ਕਿਹੜਾ ਸੂਆ ਹੈ?
तीजे नंबर वाली है जी, दूजे सुए, ਦੰਦੋਂ ਛਿੱਗੀ है।
ਅੱਛਾ, ਇਹਦਾ ਵੀ ਦੂਜਾ ਸੂਆ।
हाँ जी, हाँ जी।
ਇਹ ਥੱਲਿਓਂ ਕਿਵੇਂ ਲੱਗਦੀ ਹੈ, ਪਾਸਾ ਜਾਂ?
ये बाजार बुजुर्ग कुछ ही कोनी, इसका बच्चा चुंग गया था कल।
ਅੱਛਾ, ਬੱਚਾ ਚੁੰਗ ਗਿਆ, ਉਹ ਪਾਸਾ ਪੂਸਾ ਤਾਂ ਨਹੀਂ ਹੈਗਾ?
बिल्कुल ही कोनी।
ਅੱਛਾ, ਜੇ ਕੋਈ ਘਰੋਂ
ਲੈਣਾ? मैं खाली करके ले जाऊंगा ये घर ना वापसी, ना भी तो कोई धक्का कोनी अपना।
ਇਹਦਾ ਰੇਟ?
इसके है जी 1,45,000 रुपए।
3 ਨੰਬਰ ਵਾਲੀ ਦਾ?
हाँ जी।
ਇਹਦੇ ਬਾਹਲੀ ਕਰੜਾ ਕਰਤਾ।
तो मैं तो घर ने ले जाऊंगा, बेचूं थोड़ी का।
ਨਾ ਘਰੇ ਤਾਂ ਕਾਹਨੂੰ ਲਿਜਾਣੀ?
करड़ा करके फिर बेचूंगा घर ने।
ਹੈਂ?
ਉਰੇ ये बोली से खाली होंदी का 12-13 लीटर दूध है।
ਵੇਚ ਹੀ ਜਾਈਂ। ਕਿੰਨਾ ਕੁ ਦੁੱਧ ਦੀ ਉਮੀਦ ਆ, ਕਿੰਨਾ ਕੁ?
दूध ਕੱਢੇਗੀ ਝੋਟੀ 17-18 ਲੀਟਰ।
17 ਕਿਲੋ ਪਾ।
ਹਾਂ।
ਹਾਲੇ ਥੱਲੋਂ ਲੇਵਾ
बिल्कुल खाली हो गई थी शाम ने, बच्चा वो चुंग गया तुड़ा के दूसरी झोटी वाला।
ਅੱਛਾ।
इतनी सुन्नी है, किसी ने चुंगा लिया।
ਅੱਛਾ, ਤਾਂ ਤੂੰ ਖੋਲ ਕੇ ਤੋਰ ਕੇ ਦਿਖਾ ਦੇ। ਲੈ ਸੱਜਣੋ, ਮੂੰਹੋਂ ਛੇ ਦੰਦ ਆ, ਦੂਜਾ ਸੂਆ ਝੋਟੀ ਆ, ਕੱਦ ਕਾਠ ਚੰਗਾ ਤੇ ਰੰਗ ਰੁੰਗ ਚੰਗਾ ਤੇ ਕੁਆਲਿਟੀ ਚੰਗੀ ਆ। ਥੱਲਿਓਂ ਨਾ ਥੋੜੀ ਟੇਢੀ ਜੀ ਹੋ ਰਹੀ ਆ, ਕਹਿੰਦੇ ਬੱਚਾ ਲੱਗ ਗਿਆ। ਮੈਂ ਆਹੀਂ ਤੋਰ ਦੋ ਇੱਧਰ, ਬੱਚਾ ਚੁੰਗ ਗਿਆ ਝੋਟੀ ਦਾ। ਬਾਕੀ ਨਾ ਤੁਸੀਂ ਨੇੜੇ ਆ ਕੇ ਜੇ ਤੁਹਾਨੂੰ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਸੱਜਣੋ ਲੈ ਸਕਦੇ ਹੋ। ਤੇ ਬਾਕੀ ਝੋਟੀਆਂ ਇਹਨਾਂ ਕੋਲ ਸਾਰੀਆਂ ਚੰਗੀਆਂ ਹੁੰਦੀਆਂ, ਕਿਉਂਕਿ ਏਰੀਆ ਜਿਹੜਾ ਕੁਆਲਿਟੀ ਵਾਲਾ ਏਰੀਆ, ਇੱਥੇ ਡੰਗਰ ਸਾਰੇ ਤਕਰੀਬਨ ਕੁਆਲਿਟੀ ਦੇ, ਚੰਗੀ ਜਾਤ ਦੇ ਡੰਗਰ ਹੁੰਦੇ ਨੇ। ਤੇ ਥਣ ਥਣੌਟ ਦੀ ਗੱਲ ਕਰਾਂ ਸੱਜਣੋ, ਥਣ ਥਣੌਟ ਇਹਨੂੰ ਚੰਗਾ ਲੱਗਿਆ। ਤੇ ਆ ਬੱਚਾ ਚੁੰਗਣ ਕਾਰਨ ਦੱਸਦੇ ਆ ਬਾਈ ਵੀ ਥੱਲਿਓਂ ਥੋੜਾ ਜਿਹਾ ਨਾ ਟੇਢਾ ਕਰਤਾ ਬੱਚੇ ਨੇ, ਦੂਜੀ ਮੈਂਹ ਦਾ ਬੱਚਾ ਲੱਗ ਗਿਆ ਇਹਨੂੰ। ਤੇ ਉਦਾਂ ਬਾਈ ਹੋਰੀ ਕਹਿੰਦੇ ਕੋਈ ਗੱਲਬਾਤ ਨਹੀਂ, 12-13 ਕਿਲੋ ਦੁੱਧ ਖਾਲੀ ਹੁੰਦੀ ਹੈ ਥੱਲੋਂ ਰੈਡੀ ਦੱਸਦੇ ਨੇ ਇਸ ਟਾਈਮ। ਇੱਧਰ ਅੱਗੇ ਤੋਂ ਤੁਹਾਨੂੰ ਮੈਂ ਥਣ ਥਣੌਟ ਦਿਖਾ ਦੇਣਾ ਇਹਦਾ। ਸੋ ਅੱਗੇ ਤੋਂ ਦੇਖ ਸਕਦੇ ਹੋ ਥਣ ਥਣੌਟ ਚੰਗਾ ਲੱਗਿਆ। ਬਾਕੀ ਦੇ ਸਿੰਗਾਂ ਦੀ ਗੱਲ ਕਰਾਂ, ਬਿਲਕੁਲ ਰਿੰਗ ਸਿੰਗ ਹੈ।
रात ने पिछाड़ी बिल्कुल खाली कर दी थी उस बच्चे ने, वो बैठा।
ਲੈ ਬਾਕੀ ਅੱਗੇ ਤੋਂ ਦੇਖ ਸਕਦੇ ਹੋ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ, ਪੂਰੀ ਕੁਆਲਿਟੀ ਵਾਲਾ ਸਿੰਗ ਲੱਗਿਆ। ਤੇ ਆਜੋ ਅੱਗੇ ਲੈ ਕੇ ਚੱਲਦੇ ਆਂ, ਫ਼ਤਹਿਆਬਾਦ ਮੰਡੀ ਦੇ ਹੋਰ ਦਿਖਾਉਂਦੇ ਆ ਚੰਗੇ ਚੰਗੇ ਜਾਨਵਰ ਤੁਹਾਨੂੰ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਲੈ ਸੱਜਣੋ, ਹਿਸਾਰ ਏਰੀਏ ਦੀ ਨਾ ਪੰਡਤ ਹੋਰੀ ਤਿੰਨ ਚਾਰ ਬਰਾਦਰ ਕੰਮ ਕਰਦੇ ਆ ਤੇ ਉਹਨਾਂ ਦੀ ਲੱਗਿਆ ਇੱਕ ਪਹਿਲਣ ਝੋਟੀ ਦਿਖਾਉਣ, ਮੂੰਹੋਂ ਚਾਰ ਦੰਦ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਮੈਂ ਤੁਹਾਡੀ ਗੱਲਬਾਤ ਕਰਾ ਦੇਣਾ ਤੇ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਸੱਜਣੋ ਰੇਟ ਰੂਟ ਵੀਡੀਓ 'ਚ ਹੀ ਕਰਾਵਾਂਗੇ। ਨਾਮ ਦੱਸੋ ਜੀ ਕੀ ਹੈ?
बाल सिंह शर्मा।
ਬਾਲ ਸਿੰਘ ਸ਼ਰਮਾ, ਕਿਹੜਾ ਪਿੰਡ ਆ ਆਪਣਾ?
मीर का हिसार के पास।
ਅੱਛਾ, ਵਪਾਰ ਦਾ ਆਪਣਾ ਪੁਰਾਣਾ ਹੀ ਕੰਮ ਆ ਜੀ, ਹੈ ਨਾ?
हाँ जी, हाँ जी।
ਮੰਡੀਆਂ ਤੇ ਘਰਾਂ 'ਚੋਂ ਵੀ ਮਾਲ ਵੇਚਦੇ ਆ?
हाँ, घर भी बहुत है।
ਇਹਦਾ ਸੂਆ ਕਿਹੜਾ ਝੋਟੀ ਦਾ ਜਿਹੜੀ ਆਪਾਂ?
पहले सूए।
ਦੰਦਾਂ 'ਚ ਕਿਵੇਂ ਆ ਜੀ?
चार।
ਮੂੰਹੋਂ ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
हो गए जी आज 10-12 दिन।
ਦੁੱਧ ਕਿੰਨਾ ਕੁ ਰੈਡੀ ਹੈ ਥੱਲੇ?
दूध 14 लीटर तैयार है।
14 ਕਿਲੋ ਤਿਆਰ ਆ?
हाँ जी।
ਪਹਿਲਣ ਥੱਲੇ?
पहले।
ਰੇਟ ਇਹਦਾ 14 ਕਿਲੋ ਦਾ?
इसके 1.25 लाख रुपए।
ਲੈਣ ਦੇਣ ਵਾਲੇ ਦੱਸ ਦਿਓ, ਫਿਕਸ ਰੇਟ ਜਿੰਨੇ ਦੀ ਦੇਣੀ ਹੈ ਜਮੀ।
1.15 की देनी है।
10 ਦੀ ਹੋ ਜੂਗੀ?
बता दिया आपने, 1.15 की दे देंगे।
ਅੱਛਾ, ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ। ਫੋਨ ਨੰਬਰ ਬੋਲ ਦਿਓ ਜੀ।
99910।
ਹਾਂਜੀ।
19423।
ਖੋਲ ਕੇ ਤੋਰ ਕੇ ਦਿਖਾ ਦਿਓ। ਲੈ ਸੱਜਣੋ, ਮੂੰਹੋਂ ਚਾਰ ਦੰਦ ਆ, ਪਹਿਲਣ ਕੱਟੀ ਆ। ਜਦੋਂ ਖੋਲ ਕੇ ਤੋਰਨਗੇ ਹਵਾਨੇ ਦੀ ਜੱਜਮੈਂਟ ਕਰ ਲਿਓ। ਥਣ ਥਣੋਟ ਨਾ ਝੋਟੀ ਨੂੰ ਚੰਗਾ ਲੱਗਿਆ। ਕੱਦ ਕਾਠ ਦੀ ਗੱਲ ਕਰਾਂ ਸੱਜਣੋ, ਕੱਦ ਕਾਠ ਵੀ ਚੰਗਾ ਝੋਟੀ ਦਾ ਤੇ ਰੰਗ ਰੁੰਗ ਦੀ ਗੱਲ ਕਰਾਂ, ਕਿਉਂਕਿ ਇਹ ਏਰੀਏ 'ਚ ਡੰਗਰ ਤਕਰੀਬਨ ਕੁਆਲਿਟੀ ਦਾ ਡੰਗਰ ਹੀ ਹੁੰਦਾ ਸਾਰਾ। ਬਾ ਕਮਾਲ ਹੋ ਜੀ। ਹਾਂਜੀ। ਇਹਦਾ ਕਿਹੜਾ ਸੂਆ ਦਾ ਆ, 2 ਨੰਬਰ ਵਾਲੀ ਦਾ?
इसके दूजे सूए।
ਦੂਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ये 6-7 दिन की ब्याई है।
ਇਹ ਥੱਲੇ ਦੁੱਧ ਕਿੰਨਾ ਕੁ ਰੈਡੀ ਆ?
इसके नीचे दूध 14 लीटर है तैयारी।
14 ਕਿਲੋ ਤਿਆਰ ਹੈ। ਉੱਤੋਂ ਫਿੱਕੀ ਜੀ ਲੱਗਦੀ ਆ ਥੋੜੀ ਜੀ, ਹੈ ਨਾ?
हाँ, थोड़ी लिस्सी है।
ਹਾਂ, ਲਿੱਸੀ ਆ, ਦੁੱਧ 14 ਕਿਲੋ ਦੇ ਦਿੰਦੀ ਆ।
हाँ, दूध 17-18 किलो देगी ये।
ਅੱਛਾ ਜੀ।
हाँ।
ਇਹਦਾ ਰੇਟ?
इसका 1,10,000 रुपये।
ਫਿਕਸ ਰੇਟ ਲੈਣ ਦੇਣ ਵਾਲਾ ਜੀ?
फिक्स 1.5।
1.5 ਦੀ। ਖੋਲ ਕੇ ਤੋਰ ਕੇ ਦਿਖਾ ਦਿਓ। ਲੈ ਇਹਦਾ ਸੱਜਣੋ ਕਹਿੰਦੇ ਦੂਜਾ ਸੂਆ ਤੇ ਲੇਵਾ ਲੂਵਾ ਚੰਗਾ ਇਹਦਾ ਵੀ, ਥਣ ਥਣੋਟ ਵੀ ਚੰਗਾ ਲੱਗਿਆ ਝੋਟੀ ਨੂੰ। ਬਾਕੀ ਉਹ ਤੁਰੂਗੀ, ਲੇਵੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਉੱਤੋਂ ਫਿੱਕੀ ਜ਼ਰੂਰ ਆ ਥੋੜੀ ਜਿਹੀ, ਪਰ ਜੇ ਮੈਂ ਲੇਵੇ ਦੀ ਗੱਲ ਕਰਾਂ ਨਾ, ਲੇਵਾ ਝੋਟੀ ਨੂੰ ਸੱਜਣੋ ਚੰਗਾ ਲੱਗਿਆ, ਐ ਤੁਰਦੀ ਆ ਜਮਾ ਫਸ ਫਸ ਕੇ।
में वो ड्राइवर ने साले ने तारी ना थोड़ी गाड़ी, अरे गाड़ी में तारना है, कारण है, इसी तार के लाया करूँ।
ਬਾ ਕਮਾਲ ਹੋ ਜੀ।
और को पैर के लगड़ी है थोड़ी बहुत। मैं पहले ये कट्टी तार लिया और वो खेला।
ਲੈ ਸੱਜਣੋ, ਫ਼ਤਹਿਆਬਾਦ ਮੰਡੀ 'ਚ ਨਾ ਤੁਹਾਨੂੰ ਮੈਂ ਇੱਕ ਨਗੀਨਾ ਦਿਖਾਊਂਗਾ। ਨਗੀਨਾ ਕਿਉਂ ਕਹਿਣਾ? ਕਿਉਂਕਿ ਉਹ 'ਚ ਕੁਆਲਿਟੀ ਬਾਹਲੀ ਜ਼ਿਆਦੇ ਆ। ਜੇ ਸਿੰਗ ਸੁੰਗ ਦੀ ਗੱਲ ਕਰਾਂ ਸੱਜਣੋ, ਜਿਹੜੀ ਮੇਨ ਗੱਲ ਆ ਨਾ, ਝੋਟੀ ਚੰਗੀ ਬਾਹਲੀ ਆ, ਮੂੰਹੋਂ ਚਾਰ ਦੰਦ ਆ ਤੇ ਪਿੱਛੇ ਇਹਦੇ ਬਾਈ ਕਹਿੰਦਾ ਨਾ M29 ਦਾ ਕੱਟਾ। ਮੈਂ ਤਾਂ ਇਹਨੂੰ ਐ ਕਹੂੰਗਾ ਵੀ ਪਿੱਛੇ ਇਹਦੇ M29 ਦਾ ਝੋਟਾ, ਕਿਉਂਕਿ ਕੱਟਾ ਪਲਿਆ ਪਿਆ, ਤਿਆਰ ਹੋਇਆ ਪਿਆ। ਤੇ ਮੇਨ ਗੱਲ ਆ ਜਿਹੜੀ 3 ਮਹੀਨਿਆਂ ਦੀ ਇਹ ਗੱਭਣ ਆ ਸੱਜਣੋ ਝੋਟੀ, ਕਿਉਂਕਿ ਆਪਣੇ ਮਿੱਤਰਾਂ ਦੀ ਡਿਮਾਂਡ ਰਹਿੰਦੀ ਆ ਵੀ ਕੋਈ ਤੋਕੜ ਗੱਭਣ ਚੰਗੀ ਬਣਨ ਵਾਲੀ ਝੋਟੀ ਦਿਖਾਓ ਸਾਨੂੰ, ਕਿਉਂਕਿ ਇਹ ਬਣਨ ਵਾਲੀ ਆ ਸੱਜਣੋ, ਡਬਲ ਰੁਪਈਆਂ ਦਾ ਹੋਣ ਵਾਲਾ ਕਾਰੋਬਾਰ ਆ ਇਹ ਜਿਹੜੀ ਇਹ ਝੋਟੀ ਆ। ਤੇ ਇੱਧਰ ਤੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਰਿੰਗ ਸਿੰਗ ਆ। ਤੇ ਬਿਊਟੀ 'ਚ ਜੇ ਮੈਂ ਕਹਿਦਾ ਨਾ, ਕੋਈ ਸੱਜਣੇ ਨੂੰ ਮੇਲੇ 'ਚ ਵੀ ਖੜੀ ਕਰਦੇ ਸੱਜਣੋ ਨਾ, ਕੋਈ ਮੇਲੇ 'ਚ ਵੀ ਇਹ ਝੋਟੀ ਨੂੰ ਬਾਹਰ ਨਹੀਂ ਕਰ ਸਕਦਾ। ਬਾਕੀ ਡਿਟੇਲ ਆ ਜੋ ਬਾਈ ਨਾਲ ਕਰਦੇ ਆ ਗੱਲਬਾਤ, ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਬਾਈ।
ਗੁਰਸੇਵਕ ਹੈ ਵੀਰੇ।
ਪਿੰਡ ਕਿਹੜਾ ਜੀ?
ਬਹਾਦਰਪੁਰ ਹੈ ਜੀ।
ਬਹਾਦਰਪੁਰ। ਕਿਹੜਾ ਸੂਆ ਇਹਦਾ ਝੋਟੀ ਦਾ?
ਇਹਦਾ ਪਹਿਲਾ ਸੂਆ ਜੀ।
ਦੰਦਾਂ 'ਚ ਕਿਵੇਂ ਆ?
6 ਦੰਦ ਹੈ ਜੀ।
6 ਦੰਦ ਆ ਕਿ 4 ਹੈ?
4 ਜੀ, 4।
ਅੱਛਾ, ਚਾਰ ਦੰਦ ਆ ਮੂੰਹ। ਇਹ ਗੱਭਣ ਕਿੰਨੇ ਟਾਈਮ ਦੀ ਆ ਬਾਈ?
3 ਮਹੀਨੇ ਦੇ ਬਾਈ।
3 ਮਹੀਨਿਆਂ ਦੀ ਚੈੱਕ ਪਾਸ ਆ, ਜੇ ਕੋਈ ਸੱਜਣ ਚਾਹੇ ਕਰਾ ਸਕਦਾ।
ਹਾਂ ਜੀ। ਹਾਂ, ਚੈੱਕ ਪਾਸ।
ਆ ਨਾਲ ਇਹਦੇ ਕੱਟਾ।
ਹਾਂ ਜੀ, ਕੱਟਾ ਹੈ।
ਬੱਚੇ ਦੀ ਮਿਲਦੀ ਆ?
ਹਾਂ, ਬੱਚੇ ਮਿਲਦੀ।
ਦੁੱਧ ਕਿੰਨਾ ਰੈਡੀ ਆ?
ਦੁੱਧ 9 ਲੀਟਰ ਤਿਆਰ ਹੈ ਵੀਰੇ।
ਜਮਾ ਸਹੀ ਦੱਸ ਦੀ ਬਾਈ, ਇੱਕ 100 ਗ੍ਰਾਮ ਵੀ ਵੱਧ ਘੱਟ ਨਾ ਦੱਸੀ।
ਨੈਟ ਵੀਰੇ। 9 ਨੈਟ ਵੀਰੇ।
ਅੱਛਾ, ਰੇਟ ਇਹਦਾ ਫਿਕਸ ਰੇਟ ਜਮੀ ਲੈਣ ਦੇਣ ਵਾਲਾ?
ਰੇਟ ਮੁੱਲ 90,000 ਕਰਦੇ ਆ।
ਅੱਛਾ, ਮੁੱਲ ਤਾਂ ਚਾਹੇ ਲੱਖ ਕਰ ਲਾ, ਦੇਵੇਂਗਾ ਕਿੰਨੇ ਦੀਆਂ ਦੱਸ ਦੇ।
ਇਹਨੂੰ 80,000 ਹੀ ਛੱਡ ਦਾਂਗੇ।
80,000 ਦੀ ਹੋ ਜੂਗੀ।
ਹਾਂਜੀ।
ਲੈ ਸੱਜਣੋ, 80,000 ਦੀ ਹੋ ਜੂਗੀ। ਨੰਬਰ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰੀ ਤੋਰ ਕੇ ਦਿਖਾ ਦੇ ਬਾਈ। ਇੱਕ ਵਾਰ ਨਾ ਤੁਹਾਨੂੰ ਮੈਂ ਇਹਦਾ ਥਣ ਥਣੌਟ ਦਿਖਾ ਦੇਣਾ। ਜੇ ਸੱਜਣੋ ਇਹਦੇ ਮੈਂ ਕੱਦ ਕਾਠ ਦੀ ਗੱਲ ਕਰਾਂ ਨਾ, ਕੱਦ ਝੋਟੀ ਦਾ ਬਹੁਤ ਆ। ਰੰਗ ਰੁੰਗ ਦੀ ਗੱਲ ਕਰਾਂ, ਜਮਾ ਜੈਡ ਬਲੈਕ ਰੰਗ ਹੈ, ਭਲੂਣ ਕੱਟੀ ਆ, ਉੱਚੇ ਕੱਦ ਕਾਠ 'ਚ ਆ, ਕਿਉਂਕਿ ਬਾਖੜ ਹੈ, ਪਰ ਲੇਵਾ ਨਾ ਸੱਜਣੋ ਤਾਜ਼ੀਆਂ ਵਾਂਗੂ ਲਾਈ ਖੜੀ ਹੈ। ਬਾ ਕਮਾਲ ਹੋ ਜੀ, ਵਾਕਈ ਕੱਦ ਕਾਠ ਵਾਲੀ ਝੋਟੀ ਹੈ। ਤੇ ਮੇਨ ਗੱਲ ਹੈ ਜਿਹੜੀ ਨਾਲ 3 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ। ਜਿਹੜੇ ਸੱਜਣ ਨੇ ਲਿਜਾਣੀ ਆ, ਨੇੜੇ ਆ ਕੇ ਤਸੱਲੀ ਕਰਕੇ ਡਾਕਟਰ ਨਾਲ ਲਿਆ ਕੇ ਬਾਈ ਕਹਿੰਦਾ ਚੈੱਕ ਕਰਾ ਕੇ ਝੋਟੀ ਲਿਜਾ ਸਕਦਾ ਹੈ। ਕਿਉਂਕਿ ਆਪਣੇ ਬਾਹਲੇ ਸੱਜਣਾਂ ਦੀ ਡਿਮਾਂਡ ਰਹਿੰਦੀ ਹੈ। ਇੱਥੇ ਤੋਂ ਥਣ ਥਣੌੜ ਦੇਖ ਸਕਦੇ ਹੋ ਨੇੜੇ ਤੋਂ, ਵਧੀਆ ਚੰਗਾ ਥਣ ਲੱਗਿਆ। ਤੇ ਬੱਚਾ ਇਹਦਾ ਸੱਜਣੋ ਆਹ ਖੜਾ ਨਾਲ, ਆਹ ਕੱਟਾ ਹੈ। ਤਾਂ ਨੰਬਰ ਬੋਲ ਦੇ ਬਾਈ।
90413 ਵੀਰੇ।
ਹਾਂਜੀ।
90413।
ਹਾਂਜੀ।
83162 ਵੀਰੇ।
ਇੱਕ ਵਾਰੀ ਫੇਰ ਬੋਲ ਦੇ।
90413 83162 ਵੀਰੇ।
ਲੈ ਇੱਧਰ ਤੋਂ ਸਿੰਗ ਸੁੰਗ ਫੇਰ ਦੇਖ ਸਕਦੇ ਹੋ ਸੱਜਣੋ, ਚੰਗੀ ਆ ਝੋਟੀ। ਇਹਦਾ ਸੂਆ ਕਿਹੜਾ ਬਾਈ? ਇਧਰਲੇ ਪਾਸੇ ਆ ਜਾ।
ਹਟ ਖੜ। ਉਹ ਖੜ ਜਾ।
90 ਗੱਭਣ ਹੈ।
ਖੜ, ਇਹਨੂੰ ਪਰਾਂ ਕਰ ਟਾਈਟ।
ਲੈ ਸੱਜਣੋ, ਪਹਿਲਣ ਕੱਟੀ ਦੀ ਨਾ ਆਪਾਂ ਵੀਡੀਓ ਬਣਾਈ ਜਾਂਦੇ ਤੇ ਤਕਰੀਬਨ ਗਾਹਕ ਵੀ ਆ ਗਏ ਬਾਈ ਕੋਲੇ, ਦੇਖਦੇ ਆ ਕੀ ਬਣਦਾ ਹੈ। ਇਹਦਾ ਸੂਆ ਕਿਹੜਾ ਬਾਈ? ਇੱਧਰ।
ਤੀਜਾ ਵੀਰੇ।
ਤੀਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 4 ਦਿਨ ਹੋ ਗਏ ਵੀਰੇ ਅੱਜ।
ਇਹਦੇ ਥੱਲੇ ਬੱਚਾ ਕੀ ਹੈ ਨਾਲ?
ਇਹਦੇ ਕੱਟਾ ਜੀ।
ਦੁੱਧ ਕਿੰਨਾ ਕੁ ਰੈਡੀ ਆ ਹੁਣ?
ਦੁੱਧ ਹੁਣ 12 ਲੀਟਰ ਬੋਲਾ ਤਿਆਰ ਵੀਰੇ।
12 ਤਿਆਰ ਆ, 14 ਕਿਲੋ ਪਾ ਦੂਗੀ?
14-15 ਪਾ ਦੂ ਵੀਰੇ।
ਬਾਡੀ ਬੂਡੀ ਦੇ ਹਿਸਾਬ ਨਾਲ ਦੁੱਧ 15-16 ਕਿਲੋ ਪਾ ਸਕਦੀ ਆ। ਇਹਦਾ ਰੇਟ?
ਇਹਦਾ ਰੇਟ ਮੁੱਲ 1.5 ਲੱਖ ਹੈ ਜੀ।
ਨੇ ਮੁੱਲ ਤਾਂ ਜੇ 5 ਲੱਖ ਕਰ ਲਾ, ਤੇਰੀ ਆਈਟਮ ਐ।
ਹਾਂ ਜੀ।
ਐਂ ਦੱਸ ਦੇ ਦੇਣੀ ਕਿੰਨੇ ਦੀ?
1.30 ਛੱਡਦਾ ਜੀ।
1.30 ਦੀ। ਖੋਲ ਕੇ ਤੋਰ ਕੇ ਦਿਖਾ ਦੇ। ਲੈ ਇਹਦਾ ਤੀਜਾ ਸੂਆ ਸੱਜਣੋ, ਜੇ ਗੱਲ ਕਰਾਂ ਨਾ ਕੱਦ ਕਾਠ ਦੀ, ਜਿਵੇਂ ਆਪਾਂ ਕਹਿ ਦਿੰਦੇ ਕਪੈਣ ਜਿੱਡੀ ਝੋਟੀ, ਉਹ ਗੱਲਬਾਤ ਆ ਵੀ ਇਹਨੂੰ ਨਾ ਆਪਾਂ ਜਾਨਵਰ ਨੂੰ ਕਪੈਣ ਜਿੱਡਾ ਜਾਨਵਰ ਕਹਿ ਸਕਦੇ ਆ। ਥੱਲਿਓਂ ਵੀ ਚੰਗੀ ਆ ਤੇ ਥਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਸੱਜਣੋ ਚੰਗੇ ਗੈਪ ਤੇ ਆ, ਵਧੀਆ ਲੇਵੇ ਵਾਲੀ ਆ। ਤੇ ਉੱਤੇ ਤੋਂ ਚੜਾਈ ਚੜੂਈ ਦੀ ਗੱਲ ਕਰਾਂ ਮੈਂ, ਪੂਰੀ ਡਬਲ ਮੈਂਹ ਆ। ਤੀਜਾ ਸੂਆ, 5-7 ਦਿਨਾਂ ਦੀ ਬਾਈ ਕਹਿੰਦਾ ਸੂਈ ਹੋਈ ਹੈ। ਤੇ ਇੱਧਰ ਅੱਗੇ ਤੋਂ ਥਣ ਥਣੋੜ ਦੇਖ ਸਕਦੇ ਹੋ, ਤੇ ਬੈਕ ਤੋਂ ਸੱਜਣੋ ਇਹਦਾ ਲੇਵਾ ਦੇਖ ਸਕਦੇ ਹੋ। ਤੇ ਉੱਤੋਂ ਨਾ ਪੁੱਠੇ ਦੀ ਚੜਾਈ ਚੜੂਈ ਦੀ ਗੱਲ ਕਰਾਂ ਤਾਂ ਪੂਰੀ ਚੜਾਈ ਚ ਆ ਪੁੱਠਾ ਇਹਦਾ, ਚੰਗੀ ਮੈਂਹ ਆ। ਬਾ ਘੁਮਾ ਲਓ ਬਾਈ।
ਓਏ।
ਆ ਸੱਜਣੋ 3 ਨੰਬਰ ਵਾਲੀ ਝੋਟੀ ਆ। 1 ਨੰਬਰ ਤੇ ਆਪਾਂ ਬਾਈ ਹੋਰਾਂ ਦੀ ਦਿਖਾਈ ਆ ਤੋਕੜ ਗੱਭਣ, 2 ਨੰਬਰ ਤੇ ਤਾਜੀ ਝੋਟੀ ਦਿਖਾਈ ਆ ਤੇ ਆ 3 ਨੰਬਰ ਵਾਲੀ ਵੀ ਤਾਜੀ ਆ। ਉਸ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਬਾਈ ਕਿਹੜਾ ਸੂਆ 3 ਨੰਬਰ ਵਾਲੀ ਦਾ?
ਇਹਦਾ ਚੌਥਾ ਸੂਆ ਹੈ।
ਚੌਥਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 5-6 ਦਿਨ ਹੋ ਗਏ।
ਦੁੱਧ ਕਿੰਨਾ ਕੁ ਰੈਡੀ ਹੋਊਗਾ?
ਇਹ 13 ਲੀਟਰ ਤਿਆਰ ਹੈ ਬੋਲਾ।
13 ਤਿਆਰ ਆ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਪਾ ਹਜੇ 18-17 ਲੀਟਰ ਜੀ।
18-17 ਕਿਲੋ।
ਹਾਂਜੀ।
ਖੋਲ ਕੇ ਤੋਰ ਕੇ ਦਿਖਾ ਦਿਓ ਬਾਈ। ਲੈ ਚੌਥਾ ਸੂਆ ਸੱਜਣੋ, ਬਾਈ ਨੇ ਬਿਲਕੁਲ ਜੈਨੂਅਨ ਜਾਣਕਾਰੀ ਦਿੱਤੀ ਆ, ਕਿਉਂਕਿ ਸਿੰਗ ਸੁੰਗ ਮੇਰਾ ਖਿਆਲ ਆ ਜੇ ਇਹਦਾ ਬਾਈ ਬਣਾ ਦੇ, ਤੀਜੇ ਸੂਏ 'ਚ ਝੋਟੀ ਖਪਦੀ ਆ, ਕਿਉਂਕਿ ਜਾਨ ਜੂਨ ਚੰਗੀ ਆ। ਪਰ ਥੱਲੇ ਦੀ ਗੱਲ ਕਰਾਂ ਨਾ ਜੇ ਮੈਂ, ਥੱਲੇ ਤੋਂ ਕਮਾਲ ਦੀ ਝੋਟੀ ਆ ਸੱਜਣੋ। ਥਣ ਥਣੌੜ ਦੀ ਗੈਪ ਦੇਖ ਸਕਦੇ ਹੋ ਆਪਸ 'ਚ ਥਣਾਂ ਦਾ, ਪੂਰੀ ਦੂਰੀ ਤੇ ਲੱਗੇ ਨੇ ਤੇ ਚੰਗੇ ਥਣ ਲੱਗੇ ਨੇ। ਬਾਕੀ ਉੱਤੇ ਦੀ ਗੱਲ ਕਰਾਂ ਚੜਾਈ ਚੜੂਈ ਦੀ, ਕੱਦ ਵਿੱਢ ਦੀ ਪੂਰੀ ਡਬਲ ਹੈ।
ਸੱਟ ਮਾਰੇਗਾ ਮਾੜਾ ਯਾਰ, ਵੀਡੀਓ ਮਾੜੀ ਜੀ ਵੀਰ ਮੇਰੇ।
ਲੈ ਬਾਕੀ ਨਾ ਚੱਲ ਕੇ ਬਾਈ ਨੂੰ ਡਿਟੇਲ ਪੁੱਛਦੇ ਆ। ਇੱਕ ਵਾਰ ਨਾ ਤੁਹਾਨੂੰ ਇਹਦੇ ਮੈਂ ਸੱਜਣੋ ਥਣ ਥੁਣ ਦਿਖਾ ਦੇਣਾ ਕਿੰਨੀ ਦੂਰੀ ਤੇ ਲੱਗੇ ਨੇ। ਤੇ ਲੇਵੇ ਲੂਵੇ ਦੀ ਗੱਲ ਕਰਾਂ, ਲੇਵਾ ਲੂਵਾ ਵੀ ਚੰਗਾ ਪੂਰਾ। ਤੇ ਇਧਰੋਂ ਅੱਗੇ ਤੋਂ ਥਣ ਥਣੌੜ ਦੇਖ ਸਕਦੇ ਹੋ ਤੇ ਲੇਵੇ ਤੇ ਸੱਜਣੋ ਇਹਦੇ ਨਾੜਾਂ ਨੂੜਾਂ ਦੇਖ ਸਕਦੇ ਹੋ। ਤੇ ਬਾਕੀ ਰੇਟ ਰੂਟ ਇਹਦਾ ਆਪਾਂ ਬਾਈ ਨੂੰ ਪੁੱਛ ਲੈਣਾ। ਬਾਈ ਰੇਟ ਇਹਦਾ ਕੀ ਹੈ?
ਇਹਦਾ 2.25 ਹੈ ਰੇਟ।
2.25। ਮੇਰਾ ਖਿਆਲ ਆ ਪੂਰੀ ਮੰਡੀ ਚੋਂ ਮਹਿੰਗੀ ਹੋਊਗੀ ਯਾਰ।
ਹਾਂਜੀ।
ਕਿੰਨੇ ਦੀ ਛੱਡ ਦਾਂਗੇ ਲਾਸਟ?
1.90 ਛੱਡਾਂਗੇ।
ਹੈ 80 ਉਸੀ ਦੀ ਨਹੀਂ ਛੱਡਦਾ?
ਨਾ ਜੀ।
ਹੈ ਹੋਰ ਕਿੰਨੇ ਦੀ ਫਿਕਸ ਜਮੀ?
ਫਿਕਸ ਹੀ ਹੈ ਜੀ।
ਨੰਬਰ ਬੋਲ ਦਿਓ।
88726।
ਹਾਂਜੀ।
060 ਜੀ।
ਠੀਕ ਹੈ ਜੀ। ਲੈ ਸੱਜਣੋ ਲਾਈਵ ਸੌਦਾ ਦਿਖਾਉਣੇ ਆ ਤੁਹਾਨੂੰ। ਆਹ ਝੋਟੀ ਦਾ ਹੋਣ ਲੱਗ ਰਿਹਾ ਪਿਆ ਕੰਮ ਅੜਿਆ ਜਮੀ।
ये 20 किलो दूध में
ਫੀਸ ਪਰ ਮੈਂ
ਪਰਸੋਂ।